Soora ਚੈਨਲ ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਗੁਰੂ ਪਿਆਰਿਓ, ਵੀਡੀਓ ਤਰਤਾਲੀ ਵਿੱਚ ਸੁਣੋ ਖਾੜਕੂ ਸੰਘਰਸ਼ ਦੀ ਸਾਖੀ, ਪਾਠ ਚੌਥੇ ਦੀ ਸੱਤਵੀਂ ਸਾਖੀ, ਯਮੁਨਾ ਪਾਰ ਦੀ ਸਿੱਖ ਜੋੜੀ। ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ। ਸੁਣਨ ਤੋਂ ਪਹਿਲਾਂ ਫਤਿਹ ਗਜਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਵਿੱਚ ਇੱਕ ਠਾਹਰ ਵਾਲੇ singh ਨੇ ਮੈਨੂੰ ਯਮੁਨਾ ਪਾਰ ਦੀ ਇੱਕ ਬਸਤੀ ਦਾ ਵਾਕਿਆ ਦੱਸਿਆ, ਜਿੱਥੇ ਪਹਿਲਾਂ ਉਹ ਆਪ ਵੀ ਰਹਿੰਦਾ ਸੀ। ਇੱਕ ਸਿੱਖ ਜੋੜਾ ਭੀੜਾਂ ਨਾਲ ਇਸ ਤਰ੍ਹਾਂ ਜੂਝਿਆ ਕਿ ਉਹਨਾਂ ਦੀ ਬਹਾਦਰੀ ਕਾਰਨ ਇਹ ਗੱਲ ਸੁਣਾਉਣ ਵਾਲਾ ਬੰਦਾ ਆਪ ਅਤੇ ਹੋਰ ਕਈ ਪਰਿਵਾਰ ਅੱਜ ਜਿਉਂਦੇ ਹਨ। ਉਹ singh ਉਸ ਵੇਲੇ ਕੋਈ ਚਾਲੀ ਕੁ ਸਾਲ ਦਾ ਸੀ। ਉਹਦੀ ਸਿੰਘਣੀ ਅਤੇ ਦੋ ਬੱਚੇ ਸਨ। ਜਦੋਂ ਅਚਾਨਕ ਖੂਨੀ ਭੀੜਾਂ ਨੇ ਹਮਲਾ ਕੀਤਾ ਤਾਂ ਉਹਨਾਂ ਦੀ ਗਲੀ ਵਿੱਚ ਦੀ ਰਾਹ ਬਣਦਾ ਸੀ। ਇਹ ਗਲੀ ਬਹੁਤ ਭੀੜੀ ਸੀ। ਇਸ singh ਨੇ ਆਪਣੀ ਸ਼੍ਰੀ ਸਾਹਿਬ ਨਾਲ ਅਤੇ ਉਸ ਦੀ ਸਿੰਘਣੀ ਨੇ ਇੱਕ ਡਾਂਗ ਨਾਲ ਭੀੜ ਨੂੰ ਕਈ ਘੰਟੇ ਅੱਗੇ ਨਹੀਂ ਵਧਣ ਦਿੱਤਾ। ਉਸ singh ਨੇ ਕਮਾਲ ਦੀ ਤਲਵਾਰਬਾਜ਼ੀ ਵਿਖਾਈ। ਭੀੜ ਵਿੱਚੋਂ ਕਈ ਬੰਦਿਆਂ ਨੂੰ ਮਾਰ ਦਿੱਤਾ। ਉਹ ਸ਼ੇਰ ਵਾਂਗ ਝਪਟ ਕੇ ਪੈਂਦਾ ਸੀ। ਉਹਦੀ ਸਿੰਘਣੀ ਉਹਦਾ ਪਿੱਛਾ ਢੱਕਦੀ ਸੀ। ਹਰ ਵਾਰ ਉਹ ਕਈ ਬੰਦਿਆਂ ਨੂੰ ਜ਼ਖਮੀ ਕਰਕੇ ਜਾਂ ਵੱਢ ਕੇ ਮੁੜ ਕੇ ਦਰਵਾਜ਼ੇ ਪਿੱਛੇ ਹੋ ਜਾਂਦਾ ਸੀ। ਉਹਨਾਂ ਨੇ ਚਾਰ ਪੰਜ ਘੰਟੇ ਭੀੜ ਨੂੰ ਉੱਥੇ ਹੀ ਰੋਕੀ ਰੱਖਿਆ। ਐਨੇ ਸਮੇਂ ਵਿੱਚ ਕਈ singh ਬਸਤੀ ਦੇ ਦੂਜੇ ਪਾਸੇ ਰਾਹੀਂ ਨਿਕਲ ਕੇ ਆਪਣੀ ਜਾਨ ਬਚਾਉਣ ਵਿੱਚ ਕਾਮਯਾਬ ਹੋ ਗਏ। ਆਖਰ ਵਿੱਚ ਉਹਦੀ ਸਿੰਘਣੀ ਜ਼ਖਮੀ ਹੋ ਕੇ ਗਲੀ ਵਿੱਚ ਡਿੱਗ ਪਈ। ਉਹਨੂੰ ਬਚਾਉਂਦਿਆਂ ਉਹ ਵੀ ਜ਼ਖਮੀ ਹੋ ਗਿਆ। ਇੰਨੇ ਵਿੱਚ ਉਹਦੇ ਬੱਚੇ ਸਹੀ ਸਲਾਮਤ ਨਿਕਲ ਗਏ ਸਨ। ਭੀੜ ਨੇ ਉਹਨਾਂ ਦੋਹਾਂ ਨੂੰ ਅੱਗ ਲਾ ਦਿੱਤੀ। ਇਹ ਸਿੱਖ ਜੋੜੀ ਨੂੰ ਅਜਿਹੀ ਸੂਰਬੀਰਤਾ ਅਤੇ ਰਣਨੀਤਕ ਸੂਝ ਦਾਤ ਵਜੋਂ ਹੀ ਪ੍ਰਾਪਤ ਹੋਈ ਸੀ। ਸੋ ਗੁਰੂ ਪਿਆਰਿਓ, ਐਸੇ ਐਸੇ ਮਹਾਨ ਸ਼ਹੀਦ ਜੋ ਬੇਨਾਮ ਗੁੰਮਨਾਮ ਰਹਿ ਜਾਂਦੇ ਹਨ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਨੂੰ ਯਾਦ ਕਰਨਾ ਹੀ ਇਹਨਾਂ ਵਾਸਤੇ ਸਜਦਾ ਹੈ। ਸੋ ਗੁਰੂ ਪਿਆਰਿਓ, khalsa ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰੋ। ਦਾਸ ਨੂੰ ਬਖਸ਼ੋ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।